ਆਪਾਂ ਕਹੀਏ ਆਉਂਦਾ।
ਉਹਦੇ ਬਾਰੇ ਦੱਸੋ ਵੀ ਕਿਵੇਂ ਆਪਾਂ ਉਹ ਵਿੱਚ ਆਏ ਨੇ ਸੁਨੇਹੇ ਸਾਰੇ ਪਿੰਡ ਪਾਈਆਂ ਦੇ ਵੀ ਹਨਾ।
ਕੋਈ ਪਾਉਂਦਾ, ਕੋਈ ਨਾ ਪਾਉਂਦਾ, ਕੋਈ
11,000 ਮੰਗਦੇ ਆ, ਕਿਸੇ ਤੋਂ 5000 ਮੰਗਦੇ ਆ, ਉਹ ਨੂੰ ਵੀ ਆਪਾਂ ਇੱਕ ਸੀਮਤ ਮਾਤਰਾ ਚ
ਉਦੋਂ ਪਹਿਲਾਂ
ਹਾਂ, ਵੀ ਉਹਨੂੰ ਆਪਾਂ ਇੱਕ ਸੀਮਤ ਮਾਤਰਾ ਦੇ ਵਿੱਚ ਹੀ।
ਨਾ, ਦੇਣੇ ਤਾਂ ਪੈਣਗੇ ਬਾਈ।
ਇਹ ਵੱਧ ਦੇਣੇ ਆ ਉਹਦੇ ਦੇ ਵੀ ਕਿਹੜਾ ਪੰਚਾਇਤ ਵੱਲੋਂ ਬੰਨੇ ਜਾਣ ਘੱਟ ਤੋਂ ਘੱਟ ਇਹ।
ਜੇ ਵੱਧ ਦੇਤੇ ਹੀ ਉਹਨਾਂ ਨੂੰ, ਇੱਕ ਜਣੇ ਦੇ ਵੀ ਵੱਧ ਦੇਤੇ ਤਾਂ ਉਹਨਾਂ ਨੂੰ ਆਦਤ ਪੈ ਜਾਂਦੀ ਆ। ਜਦੋਂ ਸਾਰੇ ਇੱਕ ਦੇਣਗੇ, ਚਾਹੇ ਜਿੰਨਾ ਮਰਜ਼ੀ ਆ।
ਆਪਦੇ ਹੁਦਰੋਂ ਜਿਹੇ ਕੁਛ ਦੇ ਦੇ ਫਿਰ।
ਬਾਕੀ ਜਿਹੜੇ ਬੰਨੇ ਪੰਚਾਇਤ ਨੂੰ ਦੱਸ ਦਿਓ ਆਪਾਂ ਕਿੰਨਾ ਕਿੰਨਾ ਚਾਹੁੰਦੇ ਆ ਜੇ ਕੋਈ।
ਸਾਰੇ ਹੀ ਖੜੇ ਹੋ ਜੀ। ਮੇਰੇ ਵਿਚਾਰ ਅਧੀਨ ਤਾਂ ਇਹ ਆ ਵੀ ਜਿੰਨੇ ਜਰਨਲ ਪਰਿਵਾਰ ਨੇ, ਜਰਨਲ ਨੂੰ 3100 ਕਹਿ ਦੋ ਤੇ ਐਸਸੀ ਪਰਿਵਾਰ ਨੇ ਆਪਣੇ, ਉਹਨਾਂ ਨੂੰ 1100 ਕਹਿ ਦੋ। ਉਹ ਤੇ ਬਾਕੀ ਤਾਂ ਸਹਿਮਤੀ ਆਪਣੇ ਸਾਰਿਆਂ ਨਾਲ ਆ ਵੀ ਕਿਵੇਂ ਸੈੱਟ।
ਬਾਕੀ ਤੁਸੀਂ ਸਿਆਣੇ ਬੰਦੇ ਬੈਠੇ ਹੋ, ਦੱਸ ਦਿਓ।
5500, 11,000 ਤੇ ਬੜਾ ਉੱਪਰ ਖੜ ਜਾਂਦੇ ਨੇ। ਬਾਕੀ ਤੁਸੀਂ ਦੱਸ ਦਿਓ ਜੇ ਕੋਈ ਘੱਟ ਵੱਧ ਕਰਨਾ ਤਾਂ ਆਪਾਂ।
ਸਰਪੰਚ ਸਾਹਿਬ, ਜਿਹੜੇ ਜਨਰਲ ਪਰਿਵਾਰ ਨੇ ਨਾ, ਉਹਨਾਂ ਦੇ ਵਿੱਚ ਵੀ ਕੁਝ ਉਹ ਹੁੰਦਾ, ਮੈਨੂੰ ਲੱਗਦਾ 2100 ਰੁਪਿਆ ਠੀਕ ਆ।
ਫਿਰ 2100 ਕਰ।
3100 ਥੋੜਾ ਜ਼ਿਆਦਾ ਆ। ਕਿਉਂ ਜੀ? ਕਈ ਪਰਿਵਾਰ, ਆਪਾਂ ਇਹ ਨਹੀਂ ਕਹਿੰਦੇ ਸਾਰੇ ਪਰਿਵਾਰ ਨਹੀਂ ਹੁੰਦੇ, ਜਿਹੜੇ ਕੁਝ ਪਰਿਵਾਰ ਇਹੋ ਜਿਹੇ ਵੀ ਨੇ ਜਿਹੜੇ ਆਰਥਿਕ ਤੰਗੀ ਦਾ ਸਾਹਮਣਾ ਕਰਦੇ ਨੇ ਵਿਚਾਰੇ।
2100 ਤੇ 1100 ਕਰ ਦਿੰਦੇ।
2100 ਤੇ 1100।
2100 ਤੇ 1100 ਕਰ।
ਇਹੀ ਇਹਨਾਂ ਸਲਾਹ ਹੀ ਆ ਹੁਣ ਬਸ ਦੇਖੋ ਜੇ ਗੱਲ ਕਰਾਂਗੇ ਫੇਰ ਹੀ ਕੋਈ ਪਤਾ।
ਫਿਰ ਪਤਾ ਲੱਗਦਾ ਨਾ।
ਬਾਕੀ ਹੋਰ ਹੈ ਜੀ ਗੱਲ ਇਹ, ਮਤਲਬ ਪਹਿਲਾਂ ਉਹ ਕੱਲੀ ਵਧਾਈ ਲੈਣ ਆਉਂਦੇ, ਹੁਣ ਵਿਆਹਾਂ ਦੀ ਅੱਡ ਲੈਣ ਲੱਗ ਗਏ।
ਵਿਆਹਾਂ ਤੇ ਵੀ ਆ ਜਾਂਦੇ ਨੇ, ਘਰ ਦੀ ਛੱਤ ਪੈਂਦੀ ਹੋਵੇ ਉੱਤੇ ਵੀ ਆ ਜਾਂਦੇ ਨੇ, ਉੱਤੇ ਵੀ ਪਾਲਦੇ ਹੈ। ਕੱਲੇ ਬਸ ਮੁੰਡੇ ਮੁੰਡੇ ਦੀ ਦੇ ਦੂ ਅਗਲਾ।
ਵਿਆਹ ਵਾਲਾ ਵੀ ਬੰਦੀ ਕਰੋ।
ਵਿਆਹਾਂ ਵਾਲਾ ਵੀ ਬੰਦ ਹੀ ਕਰੋ।
ਵਿਆਹ ਵਾਲਾ ਬੰਦ ਕਰ।
ਹਨਾ।
ਵਿਆਹ ਵਾਲਾ ਬੰਦ ਕਰੋ ਜੀ।
ਯਾਰ, ਬਰਨਾਲੇ ਬੱਸ ਸਟੈਂਡ ਤੋਂ ਮੂਹਰਲੀ ਟਾਕੀ 'ਚ ਚੜ ਗਈ ਉਹ, ਬਿੰਦ ਕੋਨੇ ਗਿੱਧਾ ਪਾਇਆ, ਮਗਰਲੀ ਟਾਕੀ ਉਤਰ ਗਈ, 7-800 ਮਿੰਟ ਚ ਬੱਸ ਚੋਂ। ਤੂੰ ਐ ਲਾ ਲਾ, ਹੁਣ ਤਾਂ ਅੱਡਿਆਂ 'ਚ ਵੀ ਫਿਰਦੀਆਂ।
ਬਾਲੇ ਬਾਲਾ ਧੱਕਾ ਕਰਨ ਲੱਗੇ, ਉਹ ਧੱਕਾ ਕਰਨ।
ਇੱਕ ਆਈ ਰਾਸਤੇ ਆਪਣੇ ਜਿਵੇਂ ਪਈਆਂ ਦਾ ਕੱਲ ਨੂੰ।